ਸਿੰਘ ਸੰਧੂ ਜਿੰਦਾਬਾਦ ਚੇਅਰਮੈਨ ਜਸਪ੍ਰੀਤ ਜਿੰਦਾਬਾਦ ਧੰਨਵਾਦ ਕਰਦਾ ਹਾਂ ਕਿ ਉਹਨਾਂ ਨੇ ਸਭ ਤੋਂ ਪਹਿਲ ਦੇ ਆਧਾਰ 'ਤੇ ਸਾਡੀ ਪਹਿਰ ਨੰਬਰ ਵਾਰਡ ਦੇ ਵਿੱਚ ਇਹ ਸਾਈਨ ਬੋਰਡ ਲਗਵਾਏ ਨੇ ਐਮਐਲਏ ਸਾਹਿਬ ਸਾਡੀ ਹਮੇਸ਼ਾ ਤਤਪਰ ਨੇ ਪੂਰੇ ਇਲਾਕੇ ਦੀ ਡਵੈਲਪਮੈਂਟ ਵਾਸਤੇ ਜਿਹਦੇ ਵਿੱਚ ਅੱਗੇ ਸੀਵਰ ਦੀਆਂ ਹੋਦੀਆਂ ਵਗੈਰਾ ਟੱਕਣ ਵਗੈਰਾ ਲਗਵਾ ਰਹੇ ਪਿਛਲੇ 1 ਮਹੀਨੇ ਤੋਂ ਕਾਫੀ ਕੰਮ ਹੋਇਆ ਵਾਰਡ ਦੇ ਵਿੱਚ ਆਉਣ ਵਾਲੇ 3-4 ਦਿਨਾਂ ਦੇ ਵਿੱਚ ਹੋਰ ਵੀ ਜਿੱਦਾਂ ਦਲਾਵਲੀ ਗਲੀ ਹੈ ਪੋਰੇ ਇੱਕ ਨੰਬਰ ਗਲੀ ਦੋ ਨੰਬਰ ਗਲੀ ਦੇ ਵੀ ਕੰਮ ਜਿਹੜੇ ਆ ਉਹ ਚਾਲੂ ਸਾਡੇ ਐਮਐਲਏ ਸਾਹਿਬ ਕਰਵਾ ਰਹੇ ਨੇ ਤੇ ਮੈਂ ਦਿਲੋਂ ਧੰਨਵਾਦ ਕਰਦਾ ਤੇ ਇਹਨਾਂ ਦਾ ਵੈਲਕਮ ਕਰਦਾ ਕਿ ਸਾਡੀ ਵਾਰਡ ਨੰਬਰ 62 ਦੇ ਵਿੱਚ ਇਹ ਆਏ ਨੇ ਤੇ ਲੋਕਾਂ ਦੇ ਅੱਗੇ ਵੀ ਹਾਜ਼ਰ ਰਹਿੰਦੇ ਨੇ ਤੇ ਅੱਗੋਂ ਸਾਡੀ ਜੁੜੀ ਲਾਈ ਆ ਕਿ ਲੋਕਾਂ ਦੀ ਮੁਸ਼ਕਲਾਂ ਨੂੰ ਨਗਰ ਨਿਗਮ ਚੋਣਾਂ ਵੀ ਆ ਗਿਆ ਵਾ ਵਾਰਡ ਨੂੰ ਲੈ ਕੇ ਕਿਸ ਤਰ੍ਹਾਂ ਦੀ ਤਿਆਰੀ ਹੈ ਪੂਰੀ ਤਿਆਰੀ ਹੈ ਜੀ ਸਾਡੇ ਬੌਸ ਨੇ ਐਮਐਲਏ ਸਾਹਿਬ ਇਹਨਾਂ ਦੇ ਹੁਕਮਾਂ ਦੇ ਨਾਲ ਅਸੀਂ ਸਾਰੇ ਲੱਗੇ ਹੋਏ ਆ ਤੇ ਸੋ ਸਾਰੇ ਆਪਾਂwidehatਕੇ ਮੈਂ ਤਾਂ ਕਰਾਂਗੇ ਤੇ ਪਾਰਟੀ ਦਾ ਮੇਰ ਬਣਾਵਾਂਗੇ 85 85 ਸੀਟਾਂ ਜਿੱਤਾਂਗੇ ਠੀਕ ਹੈ ਠੀਕ ਹੈ ਹਾਂਜੀ ਹਾਂਜੀ ਚੇਅਰਮੈਨ ਸਾਹਿਬ ਅੱਜ ਸਾਇਨ ਬੋਰਡ ਦਾ ਗਠਨ ਕੀਤਾ ਗਿਆ ਖਾਸ ਤੌਰ ਤੇ ਉਹਨਾਂ ਲੋਕਾਂ ਨੂੰ ਜਿਨ੍ਹਾਂ ਲੋਕਾਂ ਨੂੰ ਏਰੀਆ ਦਾ ਪਤਾ ਨਹੀਂ ਲੱਗਦਾ ਸੋ ਐਮਐਲਏ ਸਾਹਿਬ ਵੀ ਆ ਹੋਰ ਤੁਹਾਡੇ ਸਾਥੀ ਨੇ ਕੀ ਕੰਮ ਜਾਂਦੇ ਸੋ ਮੈਂ ਸਭ ਤੋਂ ਪਹਿਲਾਂ ਜਸਮੀਤ ਸਿੰਘ ਐਮਐਲਏ ਦਾ ਕਾਰਜਵਸਥੀ ਸਮਰਚੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਅੱਜ ਬਹੁਤ ਮਾਨ ਸਤਕਾਰ ਬਖਸ਼ਿਆ ਸੋ ਇਹ ਕੰਮ ਛੋਟੇ ਛੋਟੇ ਵੇਖਣ ਨੂੰ ਲੱਗਦੇ ਆ ਔਰ ਆਮ ਆਦਮੀ ਪਾਰਟੀ ਜਿਹੜੀ ਗਰਾਊਂਡ ਤੋਂ ਉੱਥੇ ਪਾਰਟੀ ਹੈ ਇਹ ਲੋਕ ਜਿਹੜਾ ਯੋਜਨਾ ਬੋਟਮੀ ਸਰਪੰਨੂ ਅੱਜ ਜਿਹੜਾ ਪਿੱਛੇ ਹੋ ਕਿਹਦਾ ਜਾ ਰਿਹਾ ਅੱਜ ਮੇਰੇ ਏਰੀਆ ਦੇ ਵਿੱਚ ਸਾਡੇ ਚੇਅਰਮੈਨ ਸਰਦਾਰ ਜਸਪੀਰ ਸਿੰਘ ਜੀ ਸਪੋਕਨ ਚਾਰਜ ਜਗਜੀਤ ਸਿੰਘ ਸਾਡੇ ਪੁੱਤਰੀ ਕਰਤੂ ਪਰ ਪੀਸ ਵੀ ਭੇਜੀ ਦੀ ਪਿੱਛੇ ਪਰ ਰੋਡਾ ਜੀ ਤੇ ਹੋਰ ਵੀ ਜਿਹੜੇ ਆਮ ਆਦਮੀ ਪਾਰਟੀ ਦੇ ਸੀਨੀਅਰ ਲੀਡਰ ਸੇਵਾਦਾਰ ਇੱਥੇ ਮੌਜੂਦ ਹੈ ਅੱਜ ਆਏ ਸਾਈਨ ਬੋਰਡ ਲਾਉਂਦਾ ਤੋਂ ਕਟਰੀ ਕੀਤਾ ਗਿਆ ਸੋ ਇਹ ਕਾਫੀ ਪਿੱਛੇ ਤੋਂ ਦਿੱਕਤ ਸੀ ਇਹ ਨਾ ਏਰੀਆ ਇਸ ਏਰੀਆ ਦੇ ਵਿੱਚ ਕਿਉਂਕਿ ਸਾਈਨ ਬੋਰਡ ਜਿਹੜੇ ਆ ਉਹ ਬਿਲਕੁਲ ਦੁਆਏ ਦੀ ਕਿਸੇ ਸਾਡੇ ਕਾਰਪੋਰੇਸ਼ਨ ਦੇ ਗਾਇਤ ਜਿਹੜਾ ਜੋਨੋਰ ਵੱਲੋਂ ਜਿਹੜਾ ਚੇਅਰਮੈਨ ਸੀ ਵੀ ਰਹਿਮਾਨੀ ਹੈ ਕਿ ਇਹ ਆ ਉਹ ਅੱਜ ਇਹਨੂੰ ਮਨਜ਼ੂਰ ਕੀਤਾ ਜੋ ਇਦਾਂ ਹੀ ਸਾਰੇ ਇਰਕੇ ਦੇ ਵਿੱਚ ਸਾਰੇ ਹਲਕੇ ਦੇ ਵਿੱਚ ਹੀ بارੋਬਾਰੀ ਜਿਹੜੇ ਕਟਨ ਕਰਨਾ ਜਿਸ ਵਾਂਗ ਅਧਿਕਾਰੀ ਰੀ ਦਾ ਕੀਤਾ ਤੋਂ ਅਸੀਂ ਗੱਲ ਨੂੰ ਹੋਰ ਨਵੀਂ ਰੀਡਿਸਪਾਰਟਨ ਕਰਾਂਗੇ ਮੈਂ ਇਲਾਕਾ ਵਾਸੀਆਂ ਨੂੰ ਇਸ ਗੱਲ ਦੀ ਵਧਾਈ ਦੇਣਾ ਕਿ ਤੁਹਾਡੀਆਂ ਦਿੱਤੇ ਹੋਏ ਅਸ਼ੀਰਵਾਦ ਦਾ ਸਦਕਾ ਅੱਜ ਅਸੀਂ ਇਹ ਕੰਮ ਕਰ ਰਹੇ ਹਾਂ ਸੋ ਆਉਣ ਵਾਲੀਆਂ ਨਗਰਿਕਾਂ ਚੋਣਾਂ ਨੂੰ ਖੜਾ ਰੱਖਦੇ ਹੋਏ ਤੁਸੀਂ ਆਮ ਆਦਮੀ ਪਾਰਟੀ ਦੇ ਸਾਹ ਦੇ ਉਤਨਾ ਜੋ ਆਉਣ ਵਾਲੀਆਂ ਚੋਣਾਂ ਦੇ ਵਿੱਚ ਜਿਹੜਾ ਮੇਅਰ ਹੈ ਉਹ ਅਮਰਸੇ ਦਾ ਆਮ ਆਦਮੀ ਪਾਰਟੀ ਦਾ ਵਾਰਸ ਕਿ ਤੁਸੀਂ ਮੈਂ ਸਾਰੇ ਬਹੁਤ ਬਹੁਤ ਹਲਕਾ ਪਸ਼ਮੀਨੂ ਲੈ ਕੇ ਕਿਸ ਤਰ੍ਹਾਂ ਦੀ ਤਿਆਰੀਆਂ ਆਮ ਆਦਮੀ ਪਾਰਟੀ ਨੇ ਲਾ ਕੇ ਖਾਸ ਕਰਕੇ ਹਲਕਾ ਪਸ਼ਮੀਨੂ ਦੇ ਵਿਧਾਇਕ ਦੀ ਸਾਡੇ ਤਿਆਰੀਆਂ ਬਹੁਤ ਵਧੀਆ ਨੇ ਜੀ ਸਾਡੇ ਤਕਰੀਬਨ ਹਰ ਪਿੰਡ ਜਿਹੜਾ ਉਹ ਤਿਆਰ ਦਾ ਤਿਆਰ ਬੈਠਾ ਹੋਇਆ ਸੋ ਅਸੀਂ ਬਹੁਤ ਵਧੀਆ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਕਾਰਪਸ਼ੀ ਦੀ ਲਕਸ਼ਿ ਹੈ ਬੜਾ ਸ਼ਰਤਲਿੰਗਰભાઈ